ਸੁਖਮਨ ਚੋਹਲਾ ਮਾਂ ਖੇਡ ਕਬੱਡੀ ਦਾ ਉਹ ਮਹਾਨ ਰੇਡਰ ਸੀ ਜਿਸ ਨੇ ਆਪਣੀ ਖੇਡ ਨਾਲ ਕਈ ਦਿਲਾਂ ਤੇ ਰਾਜ ਕੀਤਾ, ਪਰ ਇੱਕ ਦਿਨ ਰੱਬ ਨੂੰ ਪਿਆਰਾ ਹੋ ਗਿਆ। ਕੀ ਸੀ ਮੌਤ ਦਾ ਅਸਲ ਕਾਰਨ, ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ। ਨਾਲ ਹੀ ਜਾਣਾਂਗੇ ਗੋਪੀ ਫਰੰਦੀਪੁਰੀਆ ਤੇ ਸੁਖਮਨ ਚੋਹਲੇ ਦੇ ਵਿੱਚ ਕੀ ਲਾਗ ਡਾਟ ਰਹੀ ਸੀ ਤੇ ਉਹਨਾਂ ਦੀ ਪਤਨੀ ਤੇ ਫੈਮਿਲੀ ਬਾਰੇ ਵੀ ਜਾਣਾਂਗੇ। ਆਓ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਸਾਰੇ ਵੀਰ ਇਸ ਵੀਡੀਓ ਨੂੰ ਇੱਕ ਇੱਕ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਜ਼ਰੂਰ ਦੱਬ ਲਿਓ ਤਾਂ ਕਿ ਤੁਹਾਨੂੰ ਅਜਿਹੀਆਂ ਅਜਿਹੀਆਂ ਵੀਡੀਓ ਆਉਂਦੀਆਂ ਰਹਿਣ।
ਸੁਖਮਨ ਚੋਹਲੇ ਦਾ ਜਨਮ ਅਠਾਰਾਂ ਜਨਵਰੀ ਉੱਨੀ ਸੌ ਇਕਾਨਵੇਂ ਨੂੰ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਚੋਹਲਾ ਸਾਹਿਬ ਦੇ ਵਿੱਚ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਸਰਦਾਰ ਕੁਲਵੰਤ ਸਿੰਘ ਹੈ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਕਰਦੇ ਨੇ। ਇਹਨਾਂ ਦੀ ਮਾਤਾ ਜੀ ਦਾ ਨਾਮ ਸੁਖਜੀਤ ਕੌਰ ਹੈ। ਮਾਤਾ ਪਿਤਾ ਤੋਂ ਬਿਨਾਂ ਇਹਨਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਦਾ ਇੱਕ ਛੋਟਾ ਭਰਾ ਅਰਸ਼ ਚੋਹਲਾ, ਉਹਨਾਂ ਦੀ ਪਤਨੀ ਤੇ ਉਹਨਾਂ ਦਾ ਇੱਕ ਬੇਟਾ ਵੀ ਰਹਿੰਦੇ ਨੇ। ਸੁਖਮਨ ਦਾ ਛੋਟਾ ਭਰਾ ਅਰਸ਼ ਚੋਹਲਾ ਵੀ ਅੱਜ ਕੱਲ੍ਹ ਕਬੱਡੀ ਦੇ ਵਿੱਚ ਟੌਪ ਦਾ ਜਾਫੀ ਬਣ ਚੁੱਕਾ ਹੈ। ਅੱਜ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਉਹ ਕਬੱਡੀ ਖੇਡਦਿਆਂ ਆਪਣੇ ਭਰਾ ਸੁਖਮਨ ਦੀ ਘਾਟ ਨੂੰ ਪੂਰਾ ਕਰ ਰਿਹਾ ਹੈ ਤੇ ਵਧੀਆ ਕਬੱਡੀ ਖੇਡ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਸੁਖਮਨ ਦੇ ਪਿਤਾ ਨੂੰ ਵੀ ਕਬੱਡੀ ਖੇਡਣ ਦਾ ਸ਼ੌਂਕ ਸੀ। ਉਹ ਵੀ ਖੇਡਦੇ ਰਹੇ, ਪਰ ਜੋ ਕਮੀਆਂ ਉਹਨਾਂ ਤੋਂ ਰਹਿ ਗਈਆਂ ਸੀ ਉਹ ਆਪਣੇ ਪੁੱਤਰਾਂ ਨੂੰ ਕਬੱਡੀ ਖਿਡਾ ਕੇ ਪੂਰੀਆਂ ਕਰਨੀਆਂ ਚਾਹੁੰਦੇ ਸੀ। ਇਸੇ ਕਰਕੇ ਉਹਨਾਂ ਨੇ ਆਪਣੇ ਪੁੱਤਰ ਸੁਖਮਨ ਤੇ ਅਰਸ਼ ਦੋਵਾਂ ਨੂੰ ਕਬੱਡੀ ਦੇ ਵਿੱਚ ਪਾਇਆ। ਇਸ ਤੋਂ ਬਿਨਾਂ ਸੁਖਮਨ ਦੇ ਦਾਦਾ ਜੀ ਸਰਦਾਰ ਕਪੂਰ ਸਿੰਘ ਵੀ ਆਪਣੇ ਸਮੇਂ ਵਧੀਆ ਕਬੱਡੀ ਖੇਡਦੇ ਰਹੇ। ਸੋ ਇਹਨਾਂ ਦੇ ਘਰ ਵਿੱਚ ਹੀ ਕਬੱਡੀ ਦਾ ਮਾਹੌਲ ਸੀ, ਕਬੱਡੀ ਦੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਸੀ, ਜਿਸ ਕਰਕੇ ਸੁਖਮਨ ਚੋਹਲੇ ਨੂੰ ਕਬੱਡੀ ਖੇਡਣ ਦਾ ਸ਼ੌਂਕ ਪੈ ਗਿਆ। ਸੁਖਮਨ ਵੀ ਆਪਣੇ ਦਾਦੇ ਦੇ ਪਿਤਾ ਵਾਂਗ ਕਬੱਡੀ ਖੇਡਣਾ ਚਾਹੁੰਦਾ ਸੀ। ਸੋ ਉਹਨਾਂ ਨੇ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਸਕੂਲ ਟਾਈਮ ਤੋਂ ਹੀ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਬੱਡੀ ਖੇਡਣ ਤੋਂ ਪਹਿਲਾਂ ਫਰੀਦਕੋਟ ਅਖਾੜੇ ਤੋਂ ਭਲਵਾਨੀ ਦੀ ਟ੍ਰੇਨਿੰਗ ਵੀ ਲਈ। ਉੱਥੇ ਉਹਨਾਂ ਨੇ ਭਲਵਾਨੀ ਦੇ ਦਾਅ ਪੇਚ ਸਿੱਖੇ। ਸਾਲ ਦੋ ਹਜ਼ਾਰ ਨੌ ਦੇ ਵਿੱਚ ਉਹਨਾਂ ਨੇ ਅਕੈਡਮੀਆਂ ਵੱਲੋਂ ਕਬੱਡੀ ਦੇ ਓਪਨ ਮੈਚ ਖੇਡਣੇ ਸ਼ੁਰੂ ਕੀਤੇ। ਉਹਨਾਂ ਦੀ ਲੰਬਾਈ ਤੇ ਭਾਰ ਜ਼ਿਆਦਾ ਹੋਣ ਕਰਕੇ ਉਹਨਾਂ ਨੇ ਸਿੱਧਾ ਓਪਨ ਦੇ ਵਿੱਚ ਹੀ ਖੇਡਣਾ ਸ਼ੁਰੂ ਕੀਤਾ। ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇਹ ਖਿਡਾਰੀ ਕਬੱਡੀ ਜਗਤ ਦੇ ਵਿੱਚ ਮਸ਼ਹੂਰ ਹੋ ਗਿਆ। ਇਸੇ ਕਰਕੇ ਸਿਰਫ ਇੱਕ ਸਾਲ ਦੇ ਅੰਦਰ ਅੰਦਰ ਸਾਲ ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਦਾ ਇੰਗਲੈਂਡ ਦਾ ਵੀਜ਼ਾ ਲੱਗ ਗਿਆ। ਇਹ ਇੰਗਲੈਂਡ ਦੇ ਵਿੱਚ ਵਧੀਆ ਕਬੱਡੀ ਖੇਡੇ ਤੇ ਇੰਗਲੈਂਡ ਦੇ ਦੋ ਕੱਪਾਂ ਦੇ ਬੈਸਟ ਰੇਡਰ ਰਹੇ। ਨਾਲ ਦੀ ਨਾਲ ਸਾਲ ਦੋ ਹਜ਼ਾਰ ਦਸ ਦੇ ਵਿੱਚ ਹੀ ਇਹਨਾਂ ਨੂੰ ਕੈਨੇਡਾ ਵਿੱਚ ਵੀ ਕਬੱਡੀ ਖੇਡਣ ਦਾ ਮੌਕਾ ਮਿਲਿਆ। ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਸੁਖਮਨ ਯੂਰਪ ਦੇ ਖੇਡ ਮੈਦਾਨਾਂ ਵਿੱਚ ਕਬੱਡੀ ਖੇਡੇ, ਜਿੱਥੇ ਉਹਨਾਂ ਨੇ ਨੌ ਕਬੱਡੀ ਕੱਪ ਖੇਡੇ ਤੇ ਛੇ ਕਬੱਡੀ ਕੱਪਾਂ ਦੇ ਵਿੱਚ ਉਹ ਬੈਸਟ ਰੇਡਰ ਰਹੇ। ਇਸ ਤੋਂ ਬਾਅਦ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੂੰ ਨਿਊਜ਼ੀਲੈਂਡ ਖੇਡਣ ਦਾ ਮੌਕਾ ਮਿਲਿਆ।
ਫਿਰ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਇਹ ਦੂਜੀ ਵਾਰ ਯੂਰਪ ਦੇ ਵਿੱਚ ਕਬੱਡੀ ਖੇਡੇ। ਇਸੇ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਉਹ ਫਿਰ ਦੁਬਾਰਾ ਦੂਜੀ ਵਾਰ ਇੰਗਲੈਂਡ ਦੇ ਵਿੱਚ ਕਬੱਡੀ ਖੇਡੇ। ਇਸ ਤੋਂ ਬਾਅਦ ਉਹਨਾਂ ਨੇ ਸਾਲ ਦੋ ਹਜ਼ਾਰ ਚੌਦਾਂ ਤੇ ਪੰਦਰਾਂ ਦੇ ਵਿੱਚ ਕੈਨੇਡਾ ਦੇ ਕਬੱਡੀ ਕੱਪਾਂ ਦੇ ਵਿੱਚ ਆਪਣੀ ਸ਼ਾਨਦਾਰ ਕਬੱਡੀ ਦਿਖਾਈ ਤੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਸਾਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਦੁਬਈ ਦੀ ਖੇਡ ਮੈਦਾਨਾਂ ਦੇ ਵਿੱਚ ਵੀ ਇਸ ਕਬੱਡੀ ਖਿਡਾਰੀ ਨੇ ਆਪਣੀ ਰੇਡਾਂ ਦੇ ਜਲਵੇ ਦਿਖਾਏ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦਿਨਾਂ ਦੇ ਵਿੱਚ ਲੋਕ ਚੋਹਲਾ ਸਾਹਿਬ ਤੇ ਫਰੰਦੀਪੁਰੀ ਦੀਆਂ ਟੀਮਾਂ ਦੀ ਟੱਕਰ ਨੂੰ ਦੇਖਣਾ ਜ਼ਿਆਦਾ ਪਸੰਦ ਕਰਦੇ ਸੀ, ਕਿਉਂਕਿ ਫਰੰਦੀਪੁਰੀਆ ਦੀ ਟੀਮ ਦੇ ਵਿੱਚ ਗੋਪੀ ਫਰੰਦੀਪੁਰੀਆ ਜਾਫੀ ਹੁੰਦਾ ਸੀ ਤੇ ਚੋਹਲਾ ਸਾਹਿਬ ਦੀ ਟੀਮ ਦੇ ਵਿੱਚ ਸੁਖਮਨ ਚੋਹਲਾ ਰੇਡਰ ਹੁੰਦਾ ਸੀ। ਲੋਕ ਇਹਨਾਂ ਦੋਵਾਂ ਭਲਵਾਨਾਂ ਦੀ ਟੱਕਰ ਨੂੰ ਦੇਖਣਾ ਬਹੁਤ ਪਸੰਦ ਕਰਦੇ ਸੀ, ਕਿਉਂਕਿ ਦੋਵੇਂ ਤਕੜੇ ਭਲਵਾਨ ਸੀ। ਦੋ ਹਜ਼ਾਰ ਬਾਰਾਂ ਦੇ ਵਿੱਚ ਕਿਸੇ ਪਿੰਡ ਮੇਲਾ ਹੁੰਦਾ, ਜਿੱਥੇ ਸੁਖਮਨ ਚੋਹਲਾ ਤੇ ਗੋਪੀ ਫਰੰਦੀਪੁਰੀਏ ਦੀ ਟੀਮ ਨੂੰ ਸੱਦਿਆ ਹੋਇਆ ਸੀ, ਪਰ ਦੋਵੇਂ ਢਿੱਲੇ ਹੋਣ ਕਰਕੇ ਆ ਨਹੀਂ ਪਾਏ ਤੇ ਉਹਨਾਂ ਦੀਆਂ ਟੀਮਾਂ ਹੀ ਪਹੁੰਚੀਆਂ ਸੀ। ਪਰ ਜਦੋਂ ਸੁਖਮਨ ਤੇ ਗੋਪੀ ਫਰੰਦੀਪੁਰੀਆ ਨਾ ਪਹੁੰਚੇ ਤਾਂ ਕਮੇਟੀ ਵਾਲਿਆਂ ਨੇ ਮੈਚ ਹੀ ਕੈਂਸਲ ਕਰ ਦਿੱਤਾ ਤੇ ਟੀਮਾਂ ਨੂੰ ਵਾਪਸ ਆਉਣਾ ਪਿਆ। ਲੋਕ ਇਹਨਾਂ ਦੀ ਟੱਕਰ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਸੀ ਤੇ ਬਹੁਤ ਹੀ ਜ਼ਿਆਦਾ ਭੀੜ ਹੁੰਦੀ ਸੀ। ਬਾਕੀ ਇਹਨਾਂ ਦੀ ਕੋਈ ਲਾਗ ਡਾਟ ਨਹੀਂ ਸੀ, ਇਹ ਸਿਰਫ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਹੀ ਇੱਕ ਦੂਜੇ ਨੂੰ ਘੁਲਦੇ ਸੀਗੇ। ਕਬੱਡੀ ਦੇ ਜਗਤ ਵਿੱਚ ਆਪਣੇ ਭਰਾ ਸੁਖਮਨ ਦੀ ਚੜ੍ਹਾਈ ਨੂੰ ਦੇਖਦੇ ਹੋਏ ਅਰਸ਼ ਚੋਹਲੇ ਨੇ ਵੀ ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਕਬੱਡੀ ਖੇਡਣੀ ਸ਼ੁਰੂ ਕਰ ਦਿੱਤੀ। ਉਹ ਵੀ ਆਪਣੇ ਭਰਾ ਦੇ ਨਾਲ ਕਾਫੀ ਮੈਚ ਖੇਡਿਆ। ਜੇ ਗੱਲ ਕਰੀਏ ਸੁਖਮਨ ਚੋਹਲੇ ਦੀ ਪ੍ਰੈਕਟਿਸ ਦੀ, ਤਾਂ ਉਦੋਂ ਉਹਨਾਂ ਦੇ ਪਿੰਡ ਦੇ ਵਿੱਚ ਕੋਈ ਵਧੀਆ ਜਿੰਮ ਨਹੀਂ ਸੀ, ਜਿਸ ਕਰਕੇ ਇਹਨਾਂ ਨੇ ਆਪਣੇ ਘਰ ਵਿੱਚ ਹੀ ਜਿੰਮ ਤਿਆਰ ਕੀਤੀ ਤੇ ਦੋਵੇਂ ਭਰਾ ਉੱਥੇ ਹੀ ਪ੍ਰੈਕਟਿਸ ਕਰਦੇ ਸੀ। ਇਸ ਤੋਂ ਬਿਨਾਂ ਸੁਖਮਨ ਸਵੇਰੇ ਗਰਾਊਂਡ ਪ੍ਰੈਕਟਿਸ ਕਰਦਾ ਸੀ ਤੇ ਸ਼ਾਮ ਨੂੰ ਗਰਾਊਂਡ ਦੇ ਵਿੱਚ ਕਬੱਡੀ ਖੇਡਦਾ ਸੀ। ਜੇ ਸੁਖਮਨ ਦੀ ਖੁਰਾਕ ਦੀ ਗੱਲ ਕਰੀਏ ਤਾਂ ਸੁਖਮਨ ਡੇਲੀ ਚਾਰ ਪੰਜ ਕਿੱਲੋ ਦੁੱਧ ਪੀ ਜਾਂਦਾ ਸੀ। ਦੁੱਧ ਪੀਣ ਦਾ ਉਹ ਬਹੁਤ ਹੀ ਜ਼ਿਆਦਾ ਸ਼ੌਕੀਨ ਸੀ। ਦੁੱਧ ਤੋਂ ਬਣੀਆਂ ਚੀਜ਼ਾਂ ਜਿਵੇਂ ਕਿ ਦੁੱਧ ਵਾਲੀਆਂ ਸੇਵੀਆਂ, ਦੁੱਧ ਵਾਲੀ ਖੀਰ ਵੀ ਉਹਨੂੰ ਬਹੁਤ ਹੀ ਜ਼ਿਆਦਾ ਪਸੰਦ ਸੀ। ਉਹਨਾਂ ਦੀ ਮਾਤਾ ਜੀ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਸੁਖਮਨ ਮਿੱਠਾ ਖਾਣ ਦਾ ਬਹੁਤ ਹੀ ਜ਼ਿਆਦਾ ਸ਼ੌਕੀਨ ਸੀ, ਦਹੀਂ ਤੋਂ ਬਿਨਾਂ ਰੋਟੀ ਨਹੀਂ ਸੀ ਖਾਂਦਾ। ਜਦੋਂ ਉਹਨਾਂ ਨੇ ਮੈਚ ਖੇਡ ਕੇ ਆਉਣਾ ਤਾਂ ਵੀ ਉਹ ਦੁੱਧ ਹੀ ਪੀਂਦਾ ਸੀ ਤੇ ਰਾਤ ਨੂੰ ਕਈ ਵਾਰ ਅੱਖ ਖੁੱਲ੍ਹ ਜਾਣੀ ਤਾਂ ਪਾਣੀ ਨਹੀਂ ਸਗੋਂ ਦੁੱਧ ਹੀ ਪੀਂਦਾ ਸੀ। ਜੇ ਗੱਲ ਕਰੀਏ ਸੁਖਮਨ ਦੇ ਜਿੱਤੇ ਹੋਏ ਇਨਾਮਾਂ ਦੀ, ਤਾਂ ਇਹਨਾਂ ਨੇ ਅੱਠ ਮੋਟਰਸਾਈਕਲ, ਸੱਤ ਐਲ ਸੀ ਡੀਆਂ, ਪੰਜ ਸੋਨੇ ਦੀਆਂ ਮੁੰਦਰੀਆਂ ਤੇ ਦੋ ਸੋਨੇ ਦੀਆਂ ਚੈਨਾਂ, ਬਾਕੀ ਨਗਦ ਦੇ ਇਨਾਮ ਤਾਂ ਉਹ ਕਈ ਵਾਰ ਜਿੱਤ ਚੁੱਕੇ ਸੀ। ਬਾਕੀ ਜੇ ਸਨਮਾਨਾਂ ਦੀ ਗੱਲ ਕਰੀਏ ਤਾਂ ਇਹਨਾਂ ਨੂੰ ਚਾਰ ਵਾਰ ਬੁਲਟ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਗਿਆ। ਉਸ ਤੋਂ ਬਿਨਾਂ ਸਾਲ ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਦੇ ਪਿੰਡ ਚੋਹਲਾ ਸਾਹਿਬ ਵਿੱਚ ਬੱਤੀ ਲੱਖ ਦੀ ਫੋਰਚੂਨਰ ਗੱਡੀ ਨਾਲ ਵੀ ਸਨਮਾਨਿਤ ਕੀਤਾ ਗਿਆ। ਹੁਣ ਜੇ ਗੱਲ ਕਰੀਏ ਸੁਖਮਨ ਚੋਹਲੇ ਦੇ ਵਿਆਹ ਬਾਰੇ, ਤਾਂ ਇਹਨਾਂ ਨੇ ਹਾਲੇ ਤੱਕ ਵਿਆਹ ਨਹੀਂ ਸੀ ਕਰਵਾਇਆ। ਇਹਨਾਂ ਦੀ ਮਾਤਾ ਜੀ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਸੋਲਾਂ ਨਵੰਬਰ ਦੀ ਰਾਤ ਨੂੰ ਦੋ ਵਜੇ ਸੁਖਮਨ ਗੱਡੀ ਖਰੀਦਣ ਗਿਆ ਸੀ। ਉੱਧਰ ਉਸਦਾ ਭਰਾ ਅਰਸ਼ ਕਬੱਡੀ ਖੇਡਣ ਗਿਆ ਸੀ, ਜਿੱਥੇ ਉਹ ਬੈਸਟ ਜਾਫੀ ਰਿਹਾ ਤੇ ਉੱਧਰ ਸੋਲਾਂ ਨਵੰਬਰ ਦੀ ਰਾਤ ਨੂੰ ਸੁਖਮਨ ਚੋਹਲੇ ਦੇ ਰਾਸਤੇ ਵਿੱਚ ਹੀ ਮੌਤ ਹੋ ਗਈ, ਜਿਸ ਦੀ ਖਬਰ ਉਸਦੇ ਨਾਲ ਦੇ ਦੋਸਤ ਨੇ ਸੁਖਮਨ ਦੇ ਘਰਦਿਆਂ ਨੂੰ ਦਿੱਤੀ।
ਡਾਕਟਰ ਨੇ ਦੱਸਿਆ ਕਿ ਸੁਖਮਨ ਦਾ ਬੀਪੀ ਵੱਧ ਗਿਆ ਸੀ, ਜਿਸ ਕਰਕੇ ਉਸ ਨੂੰ ਬ੍ਰੇਨ ਅਟੈਕ ਹੋ ਗਿਆ ਤੇ ਮੌਕੇ ਤੇ ਹੀ ਉਸ ਦੀ ਮੌਤ ਹੋ ਗਈ। ਸੋ ਇੱਦਾਂ ਸੋਲਾਂ ਨਵੰਬਰ ਦੋ ਹਜ਼ਾਰ ਅਠਾਰਾਂ ਨੂੰ ਇੱਕ ਕਬੱਡੀ ਦਾ ਮਹਾਨ ਰੇਡਰ ਦੁਨੀਆ ਨੂੰ ਸਦਾ ਲਈ ਹੀ ਅਲਵਿਦਾ ਕਹਿ ਗਿਆ। ਸੁਖਮਨ ਦੇ ਭਰਾ ਅਰਸ਼ ਚੋਹਲਾ ਨੇ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਸਾਡੀ ਗੱਡੀ ਦਾ ਐਕਸੀਡੈਂਟ ਹੋਇਆ ਸੀ, ਜਦੋਂ ਇਹ ਜਲੰਧਰ ਸਾਈਡ ਬੱਲੀ ਕਬੱਡੀ ਮੈਚ ਖੇਡਣ ਜਾ ਰਹੇ ਸੀ। ਅਚਾਨਕ ਰਸਤੇ ਵਿੱਚ ਇਹਨਾਂ ਦੀ ਗੱਡੀ ਪਲਟ ਗਈ। ਇਹਨਾਂ ਦੀ ਪੂਰੀ ਟੀਮ ਗੱਡੀ ਦੇ ਵਿੱਚ ਹੀ ਸੀ, ਪਰ ਵਾਹਿਗੁਰੂ ਦੀ ਕਿਰਪਾ ਨਾਲ ਕਿਸੇ ਵੀ ਖਿਡਾਰੀ ਨੂੰ ਕੋਈ ਸੱਟ ਨਹੀਂ ਲੱਗੀ ਸੀ ਤੇ ਉਸ ਦਿਨ ਉਹ ਵਧੀਆ ਕਬੱਡੀ ਵੀ ਖੇਡੇ। ਸੋ ਇੱਦਾਂ ਸੁਖਮਨ ਚੋਹਲੇ ਨੇ ਮਾਝਾ, ਮਾਲਵਾ, ਦੁਆਬਾ ਤੋਂ ਲੈ ਕੇ ਵਿਦੇਸ਼ਾਂ ਦੀ ਧਰਤੀ ਤੱਕ ਵਧੀਆ ਕਬੱਡੀ ਖੇਡੀ ਅਤੇ ਆਪਣੇ ਮਾਪਿਆਂ ਦਾ ਤੇ ਆਪਣੇ ਪਿੰਡ ਦਾ ਨਾਂ ਰੌਸ਼ਨ ਕੀਤਾ। ਤੁਹਾਨੂੰ ਸੁਖਮਨ ਦੀ ਖੇਡ ਕਿਵੇਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।